ਤੇ ਚੱਕਰਾਸ ਦੀ ਜਿੱਦਾਂ ਤੁਸੀਂ ਦੱਸਿਆ ਕਿ ਕੀ ਕੀ ਚੱਕਰ ਹੁੰਦੇ ਆ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਇਹ ਇਹੀ ਚੱਕਰਾਂ ਨੂੰ ਮੰਨ ਲਓ ਜਿੱਦਾਂ ਹੁਣ ਅਸੀਂ ਲੈ ਕੇ ਆਏ ਆ ਚੱਕਰ, ਆਪਾਂ ਪਹਿਲਾਂ ਹੀ ਬੈਠੇ ਆ ਨੈਗੇਟਿਵ ਜਿੱਦਾਂ ਕਹਿ ਲੈਂਦੇ ਆ ਇਹਨਾਂ ਨੂੰ, ਇਹ ਚੱਕਰਾਂ ਨੂੰ ਆਪਾਂ ਆਪਣੇ ਆਪ ਨੂੰ ਉੱਪਰ ਚੱਕ ਕੇ ਕਿੱਦਾਂ ਆਪਣੇ ਫਾਇਦੇ 'ਚ ਲੈ ਕੇ ਆਈਏ ਤੇ ਕਿੱਦਾਂ ਇਹਨਾਂ ਨੂੰ ਪੋਜ਼ਿਟਿਵ ਰਿਜ਼ਲਟ 'ਚ ਲੈ ਕੇ ਆਈਏ?
ਗੁੱਡ ਗੁੱਡ। ਦੇਖੋ, ਕੁਛ ਇੱਕ ਚੀਜ਼ਾਂ ਆ ਜਿਹੜੀ ਇੱਕ ਐਨਰਜੀਜ਼ ਹੈਗੀਆਂ, ਉਹਨਾਂ ਦੇ ਇੱਕ ਪਾਥ ਹੈ।
ਓਕੇ।
ਪਾਥ ਕਿੱਦਾਂ? ਫੋਰ ਐਗਜ਼ਾਮਪਲ ਕਿ ਇੱਕ ਨਦੀ ਹੈ, ਅਸ- ਉਹ ਪਹਾੜੀ ਤੋਂ ਚੱਲਦੀ ਹੈ।
ਠੀਕ ਹੈ ਜੀ।
ਉਹ ਉਹਦਾ ਇੱਕ ਆਪਣਾ ਰਾਸਤਾ ਆ, ਉਹਨੇ ਨਹੀਂ ਦੇਖਣਾ ਉਹਦੇ ਅੱਗੇ ਕੌਣ ਆ ਰਿਹਾ। ਇਸ ਤਰ੍ਹਾਂ ਕਾਮ ਹੈ, ਕਾਮ ਇੱਕ ਨਦੀ ਹੈ। ਉਹ ਪ੍ਰਗਾੜ ਪਾਵਰ ਚ ਹੈ, ਉਹਦਾ ਇੱਕ ਆਪਣਾ ਰਾਸਤਾ ਆ, ਉਹਨੇ ਉਧਰ ਨੂੰ ਚੱਲਣਾ।
ਠੀਕ ਹੈ ਜੀ।
ਉਹਦੇ ਚ ਕਾਮਨਾ ਨੇ ਕਾਮ ਨੇ ਕਾਮਨਾ ਜਗਾਣੀ ਹੈ। ਹੁਣ ਸਵਾਲ ਪੈਦਾ ਹੁੰਦਾ, ਉਹਦੇ ਰਾਸਤੇ 'ਚ ਜੋ ਵੀ ਆਏਗਾ ਉਹਨੇ ਉਹਨੂੰ ਢਾਹ ਦੇਣਾ, ਉਹਦੇ ਉੱਪਰ ਉਹਨੇ ਟੇਕ ਓਵਰ ਕਰ ਜਾਣਾ, ਬਾਈ ਹੁੱਕ ਬਾਈ ਕਰੁੱਕ।
ਠੀਕ ਹੈ ਜੀ।
ਮਗਰ ਉਹਦੇ ਵਿੱਚ ਜਿਹੜਾ ਆ ਨੁਕਸਾਨ ਹੀ ਨੁਕਸਾਨ ਹੈ, because out of control ਹੈ ਐਨਰਜੀ। ਮਗਰ ਕਰਨਾ ਕੀ ਪੈਂਦਾ ਹੈ? ਜਦੋਂ ਐਨਰਜੀ ਨੂੰ ਕਿਸੇ ਨੂੰ ਕੰਟਰੋਲ ਕਰਨਾ ਪੈਂ ਹੋਵੇ ਤਾਂ ਫਿਰ ਉਹਦੇ ਤੇ ਸਾਨੂੰ ਵਰਕ ਕਰਨਾ ਪੈਂਦਾ। ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਇੱਕ ਨਦੀ ਆ ਰਹੀ ਹੈ।
ਹਾਂਜੀ।
ਹੁਣ ਨਦੀ ਜਿਹੜੀ ਉਹ ਪਾਣੀ ਆ ਰਿਹਾ, ਆਪਾਂ ਨੇ ਉਸ ਪਾ ਉਹ ਪਾਣੀ ਬੇਕਾਰ ਜਾ ਰਿਹਾ, ਉਹ ਬਾਹਰ ਡਿੱਗ ਰਿਹਾ ਰੋਜ਼ ਆਲੇ ਦੁਆਲੇ, ਅਮ, ਜਿਹੜਾ ਹੈ ਉਹਨਾਂ ਨਾਲ ਹੜ੍ਹ ਆ ਰਿਹਾ, ਉਹਦੇ ਨਾਲ ਆਪਾਂ ਨੂੰ ਉੱਥੇ ਡੈਮ ਬਣਾਉਣ ਦੀ ਜ਼ਰੂਰਤ ਹੈ।
ਰੋਕਿਆ ਜਾਵੇ।
ਉਹਨੂੰ ਰੋਕਿਆ ਜਾਵੇ। ਉਹਨੂੰ ਕਹਿੰਦੇ ਆ ਮੂਲ ਬੰਧ, ਮੂਲਾ ਮੂਲ ਬੰਧ ਕਹਿੰਦੇ ਨਾ।
ਮੂਲ ਬੰਦ। ਹਾਂਜੀ।
ਉਹ ਮੂਲ ਬੰਧ ਲਾਣਾ ਪੈਣਾ ਪਹਿਲਾਂ। ਯੋਗ ਦੇ ਵਿੱਚ ਮੂਲ ਬੰਧ ਦਾ ਜ਼ਿਕਰ ਆਉਂਦਾ। ਮੂਲ ਬੰਧ ਕੀ ਹੈਗਾ? ਉਹ ਇਦਾਂ ਬੰਨ ਹੈ ਜਿੱਦਾਂ ਆਪਾਂ ਨਦੀ ਤੇ ਬੰਨ ਲਾਤਾ ਤੇ ਉਹਦੇ ਵਿੱਚੋਂ ਅਸੀਂ ਇਲੈਕਟ੍ਰਿਸਿਟੀ ਵੀ ਹੁਣ ਪੈਦਾ ਕਰਨ ਲੱਗ ਪਏ। ਅਸੀਂ ਨਦੀ ਦੇ ਉੱਤੇ ਅੱਗੇ ਨਹਿਰਾਂ ਬਣਾ ਲਈਆਂ, ਨਹਿਰਾਂ ਦੇ ਕੰਟਰੋਲ ਹੁਣ ਸਾਡੇ ਹੱਥ 'ਚ ਆ ਗਏ। ਅਸੀਂ ਜਿੱਧਰ ਨੂੰ ਸਿੰਚਾਈ ਸਾਨੂੰ ਚਾਹੀਦੀ ਆਪਾਂ ਉੱਧਰ ਨੂੰ ਜਿਹੜਾ ਹੈਗਾ ਉਹ ਪਾਣੀ ਨੂੰ ਜਿਹੜਾ ਬੇਕਾਰ ਜਾ ਰਿਹਾ ਸੀ ਸਾਡੀ ਸਾਡੀ ਧਰਤੀ ਦਾ ਪਾਣੀ, ਉਹਨੂੰ ਅਸੀਂ ਪੋਜ਼ਿਟਿਵਿਟੀ ਦੇ ਲਈ ਯੂਜ਼ ਕਰਨਾ ਸ਼ੁਰੂ ਕਰ ਲਿਆ। ਸੇਮ ਥਿੰਗ ਸਾਡੇ ਅੰਦਰ ਜਿਹੜਾ ਚੱਕਰਾ ਹੈਗਾ, ਜਿਹੜਾ ਕਾਮ ਚੱਕਰਾ ਆ, ਉਹ ਕ੍ਰੀਏਸ਼ਨ ਕਰਨਾ ਚਾਹੁੰਦਾ ਅਸਲ 'ਚ।
ਕ੍ਰੀਏਸ਼ਨ।
ਕਾਮ ਚੱਕਰਾ ਕ੍ਰੀਏਸ਼ਨ ਕਰਨਾ ਚਾਹੁੰਦਾ। ਜਦੋਂ ਵੀ ਕਾਮ ਉੱਠਦਾ ਉਹ ਕੀ ਹੈ? ਕਾਮ ਚੋਂ ਕੀ ਹੁੰਦਾ? ਬੱਚੇ ਪੈਦਾ ਹੁੰਦੇ ਆ, ਕ੍ਰੀਏਸ਼ਨ ਹੁੰਦੀ। ਜਦੋਂ ਉਹ ਕ੍ਰੀਏਸ਼ਨ ਨਹੀਂ ਹੁੰਦੀ, ਰਾਈਟ, ਉਸ ਵਕਤ ਫਿਰ ਉਹ ਜਿਹੜੀ ਹੈਗੀ ਆ ਉਹ ਨੁਕਸਾਨ ਕਰਦਾ। ਕੋਈ ਨਦੀ ਹੈ ਜਦੋਂ ਆਊਟ ਆਫ ਕੰਟਰੋਲ ਹੈ, ਉਹਨੇ ਨੁਕਸਾਨ ਹੀ ਕਰਨਾ। ਬੱਚੇ ਤਾਂ ਪੈਦਾ ਕਰ ਲਓਗੇ ਤੁਸੀਂ, ਮਗਰ ਉਹ ਬੱਚੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਉਹ ਪਾਵਰ ਹੀ ਨਹੀਂ ਹੋਣੀ, ਕਿਉਂਕਿ ਉਹ ਉਹ ਬੱਚੇ ਪ੍ਰੇਮ ਦੇ ਵਿੱਚੋਂ ਕ੍ਰੀਏਸ਼ਨ ਮੰਨ ਕੇ ਥੋੜੀ ਕ੍ਰੀਏਟ ਕੀਤੇ ਗਏ ਆ। ਕਿੰਨੇ ਕੁ ਲੋਕ ਆ ਜਿਨ੍ਹਾਂ ਨੂੰ ਪਤਾ ਆ ਕਿ ਜਿਹੜੇ ਬੱਚੇ ਪੈਦਾ ਕਰਦੇ ਆ ਉਹ ਆਪਣੇ, ਈਵਨ ਅਸੀਂ ਵੀ, ਸਾਡੇ ਮਾਂ-ਬਾਪ ਵੀ, ਅਸੀਂ ਵੀ ਖੁਦ ਵੀ, ਕਿ ਸਾਨੂੰ ਸਾਡੇ ਨਾਲ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਸਾਨੂੰ ਇਹ ਕਿਤੇ ਕਿਸੇ ਜਗ੍ਹਾ ਦੇ ਉੱਤੇ ਸੁਣਨ ਨੂੰ ਹੀ ਨਹੀਂ ਮਿਲਿਆ ਕਿ ਇੱਕ ਇੱਕ ਬੱਚਾ ਆ, ਮੰਨ ਲਓ ਤੁਸੀਂ ਪੈਦਾ ਹੋਏ, ਮੈਂ ਪੈਦਾ ਹੋਇਆ, ਜਾਂ ਅਸੀਂ ਵੀ ਬੱਚੇ ਪੈਦਾ ਕੀਤੇ, ਜਾਂ ਤੁਸੀਂ ਵੀ ਕਰਨੇ ਆ। ਇੱਕ ਤੁਸੀਂ ਇੱਕ ਸ਼ਰਟ ਲੈਣ ਜਾਂਦੇ ਹੋ, ਤੁਸੀਂ ਪੈਂਤੀ ਸੌ ਸ਼ਾਪਾਂ 'ਚ ਘੁੰਮਦੇ, ਤੁਹਾਨੂੰ ਨਾ ਤੁਹਾਨੂੰ ਰੰਗ ਪਸੰਦ ਆਉਂਦੇ ਆ, ਕੱਪੜਾ ਦੇ ਐਂ ਕਰਦੇ ਆ, ਉਹ ਦੇਖਦੇ ਆ। ਅੱਛਾ, ਉਹਨੂੰ ਤੁਸੀਂ ਇੱਕ ਸ਼ਰਟ ਨੂੰ ਹੋ ਸਕਦਾ ਇੱਕ ਵਾਰੀ ਪਾਓ, ਦੂਜੀ ਵਾਰੀ ਪਾਓ ਹੀ ਨਾ। ਉਹਨੂੰ ਤੁਸੀਂ, ਅਸੀਂ ਸਾਰੇ ਹੀ ਜਦੋਂ ਲੈਣਾ ਹੁੰਦਾ ਆ ਸ਼ਰਟ ਨੂੰ, ਅਸੀਂ ਪੈਂਤੀ ਸਟੋਰਾਂ 'ਚ ਘੁੰਮਦੇ ਆ। ਕਦੇ ਜਿਸ ਜਦੋਂ ਇਸ ਦੁਨੀਆ ਦੇ ਉੱਤੇ ਅਸੀਂ ਇੱਕ ਔਲਾਦ ਨੂੰ ਲੈ ਕੇ ਆਣਾ, ਕਦੇ ਉਹਦੀ ਵੀ ਸ਼ਾਪਿੰਗ ਕੀਤੀ, ਉਹ ਕਿਸ ਤਰ੍ਹਾਂ ਦਾ ਹੋਵੇ? ਅਸੀਂ ਅਸੀਂ ਇੱਕ ਐਨਰਜੀ ਨੂੰ ਇੱਥੇ ਸੌ ਸਾਲ, ਅੱਸੀ ਸੌ ਸਾਲ ਕਿਸੇ ਇਨਸਾਨ ਨੇ ਇਸ ਧਰਤੀ ਤੇ ਆਣਾ, ਇੱਕ ਮਾਂ-ਬਾਪ ਇੱਕ ਕਪਲ ਮਿਲ ਕੇ ਇੱਕ ਐਸੀ ਐਨਰਜੀ ਦਾ ਆਵਾਹਨ ਕਰ ਰਹੇ ਆ, ਇਸ ਧਰਤੀ ਤੋਂ ਬੱਚਾ ਪੈਦਾ ਕਰ ਰਹੇ ਆ।
ਹੂੰ ਹੂੰ
ਕੀ ਕਦੇ ਸੋਚਿਆ ਵੀ ਬੱਚਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਕੀ ਤੁਹਾਡੇ ਨਾਲ ਕਿਸੇ ਨੇ ਇਸ ਤਰ੍ਹਾਂ ਦੀ ਅੱਜ ਤੱਕ ਗੱਲ ਕੀਤੀ ਹੈ?
ਨਹੀਂ ਜੀ, ਬਿਲਕੁਲ।
ਮਾਂ-ਬਾਪ ਤੋਂ ਤਾਂ ਭੁੱਲ ਜਾਓ, ਸਕੂਲਾਂ ਕਾਲਜਾਂ ਦੇ ਵਿੱਚ ਇਸ ਚੀਜ਼ ਦੀ ਕੋਈ ਗੱਲ ਨਹੀਂ।
ਉੱਥੇ ਸਿਰਫ ਐਜੂਕੇਸ਼ਨ ਐਜੂਕੇਸ਼ਨ ਹਾਂਜੀ,
ਐਜੂਕੇਸ਼ਨ ਠੀਕ ਹੈ, ਅਗਰੀ ਐਜੂਕੇਸ਼ਨ ਠੀਕ ਹੈ, ਮਗਰ ਜਿਹੜੀ ਜਿਹੜੀ ਇੱਕ ਇੱਕ ਮੁੱਢਲੀ ਮੂਲ ਆਧਾਰ ਹੈ ਜਿਹੜਾ ਇਸ ਇਸ ਕਾਇਨਾਤ ਦਾ, ਹਰ ਇਨਸਾਨ ਦਾ ਮੂਲ ਜਿਹੜੀ ਜੜ ਹੈਗੀ ਹੈ, ਜੇ ਉਹਦੀ ਨੌਲੇਜ ਨਹੀਂ ਤਾਂ ਦਰਖਤ ਕਾਹਤੇ ਖੜਾ ਕਰਨਾ? ਜੇ ਤੁਹਾਡੀ ਨੀਂਹ ਜਿਹੜੀ ਹੈਗੀ ਹੈ ਮਹਿਲ ਦੀ, ਉਹੀ ਨਹੀਂ ਤੁਸੀਂ ਪ੍ਰੋਪਰ ਰੱਖੀ, ਤੇ ਉਹਦੇ ਉੱਪਰ ਮਹਿਲ ਦੀ ਉਸਾਰੀ ਉਸਾਰੀ ਜੇ ਉਹ ਡਿੱਗ ਪੈਣਾ।
ਬਿਲਕੁਲ ਜੀ।
ਇਸੇ ਤਰ੍ਹਾਂ ਇਹ ਜਿਹੜਾ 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 ਕਾਮ ਚੱਕਰਾ ਹੈਗਾ ਆ, ਜਦ ਤੱਕ ਇਸ ਚੱਕਰਾ ਦੀ ਰਾਈਟ ਜਿਹੜੀ ਹੈਗੀ ਹੈ ਉਹਦੀ ਅੰਡਰਸਟੈਂਡਿੰਗ ਨਹੀਂ ਹੈਗੀ, ਉਦੋਂ ਅਗਰ ਬੱਚਾ ਪੈਦਾ ਤੁਸੀਂ ਕਰ ਲਿਆ ਉਹ ਤੋਂ ਬਿਨਾਂ, ਤਾਂ ਉਹ ਬੱਚੇ ਦੇ ਵਿੱਚ ਉਹ ਪਾਵਰ ਹੀ ਨਹੀਂ ਹੈਗੀ। ਬੱਚੇ ਨੂੰ ਤੁਹਾਨੂੰ ਪਤਾ ਨਹੀਂ, ਅਚਾਨਕ ਕੋਈ ਚੀਜ਼ ਚੰਗੀ ਹੋ ਜਾਏ, ਇੱਦਾਂ ਅਕਸਰ ਹੋ ਜਾਂਦੀਆਂ ਚੀਜ਼ਾਂ, ਜਸਟ ਬਾਈ ਚਾਂਸ ਗੁੱਡ ਚੀਜ਼ਾਂ ਮਿਲ ਜਾਂਦੀਆਂ, ਹੀਰੇ ਲੱਭ ਜਾਂਦੇ ਆ, ਬਟ ਉਹ ਸੌ ਤੋਂ ਇੱਕ ਚਾਂਸ ਹੈ।
ਹਾਂਜੀ, ਫਾਊਂਡੇਸ਼ਨ ਬਹੁਤ ਸਟਰੋਂਗ ਹੋਣੀ ਚਾਹੀਦੀ ਜਿੱਦਾਂ ਕਹਿੰਦੇ।
ਇਸ ਕਰਕੇ ਤੁਹਾਡਾ ਜਿਹੜਾ ਹੈਗਾ ਆ, ਜਿਹੜਾ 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 ਜਦੋਂ ਤੁਸੀਂ ਚੱਕਰਾਸ ਦੀ ਗੱਲ ਕਰਦੇ ਆ, ਜੇ ਇਹ ਚੱਕਰਾਸ ਦੇ ਵਿੱਚ ਜਿਹੜਾ ਕ੍ਰੀਏਟ, ਪਹਿਲੀ ਜਿਹੜਾ ਚੱਕਰਾ ਹੈਗਾ ਉਹ ਹੈਗਾ ਕ੍ਰੀਏਸ਼ਨ ਦਾ, ਕਾਮ ਦਾ। ਉਹ ਕ੍ਰੀਏਸ਼ਨ ਕਰਦਾ। ਕੋਈ ਵੀ ਇਸ ਦੁਨੀਆ ਦੇ ਵਿੱਚ ਜਦੋਂ ਤੁਸੀਂ ਕ੍ਰੀਏਸ਼ਨ ਕਰਨੀ ਹੈ, ਉਹ ਤੁਹਾਡੇ ਕੋਲ ਉਹਦੇ ਲਈ ਇੱਕ ਪਾਵਰ ਚਾਹੀਦੀ ਹੈ, ਇੱਕ ਇਮੈਜੀਨੇਸ਼ਨ ਚਾਹੀਦੀ ਹੈ, ਇੱਕ ਉਹਦੇ ਵਿੱਚ ਉਹਨੂੰ ਕਰਨ ਨੂੰ, ਉਹਨੂੰ ਸਮਝਣ ਨੂੰ ਤੁਹਾਨੂੰ ਇੱਕ ਅੰਡਰਸਟੈਂਡਿੰਗ ਚਾਹੀਦੀ ਹੈ। ਇਸ ਕਰਕੇ ਜਿਹੜਾ ਜਿਹੜੀ ਸਾਡਾ ਮੂਲਾਧਾਰ ਚੱਕਰਾ ਹੈਗਾ, ਇੱਥੋਂ ਤਿੰਨ ਤਿੰਨ ਜਿਹੜੀਆਂ ਇੱਕ ਖਾਸ ਤਰ੍ਹਾਂ ਦੀਆਂ ਨਾੜੀਆਂ, ਇੱਥੇ ਇਹਨੂੰ ਕਹਿੰਦੇ ਆ ਰਾਜਯੋਗ, ਤੀਸਰੀ ਅੱਖ, ਇਹ ਰਾਜਾ ਆ।
ਠੀਕ ਹੈ ਜੀ। ਹਾਂਜੀ,
ਇਹ ਜਦੋਂ ਖੁੱਲਦੀ ਪਾਵਰ ਹੈ, ਇੱਥੇ ਤੱਕ ਜਦੋਂ ਆਉਂਦੀ ਆ ਉਹ ਐਨਰਜੀ, ਜਿਹੜੀਆਂ ਤਿੰਨ ਤਿੰਨ ਨਾੜੀਆਂ ਆ, ਉਹ ਕੱਲੇ ਕੱਲੇ ਚੱਕਰਾਂ ਦੇ ਵਿੱਚੋਂ ਲੰਘਦੀਆਂ ਹੋਈਆਂ, ਸੱਤਾਂ ਚੱਕਰਾਂ ਚੋਂ ਲੰਘਦੀਆਂ ਹੋਈਆਂ, ਉਹ ਥਰਡ ਆਈ ਤੇ ਆਉਣੀ ਆ। ਉਹ ਐਗਜ਼ੈਕਟ ਸੇਮ ਇਲੈਕਟ੍ਰੀਕਲ ਸਿਸਟਮ ਹੈ ਸਾਡਾ, ਬਲਬ ਦੀ ਤਰ੍ਹਾਂ ਇੱਥੇ ਲਾਈਟ ਜਲਦੀ ਹੈ। ਸੇਮ ਉਹ ਜਿਹੜੀ ਹੈਗੀ ਆ ਈੜਾ, ਪਿੰਗਲਾ ਤੇ ਸੁਸ਼ਮਨਾ, ਉਹ ਕੱਲੇ ਕੱਲੇ ਚੱਕਰ ਦੇ ਵਿੱਚ ਜਿੱਦਾਂ ਜਿੱਦਾਂ ਤੁਹਾਡਾ ਜਿਸ ਜਿਸ ਚੱਕਰ ਤੋਂ ਤੁਸੀਂ ਜਿਹੜਾ ਹੈਗਾ ਆ ਮਤਲਬ ਅਵੇਕਨਿੰਗ ਹੋਣੀ ਸ਼ੁਰੂ ਹੋ ਗਏ, ਉਹ ਚੱਕਰ ਤੁਹਾਡਾ ਦੇ ਵਿੱਚੋਂ ਉਸ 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 ਸ਼ਕਤੀ ਨੇ ਫਿਰ ਅੱਗੇ ਲੰਘਣਾ ਸ਼ੁਰੂ ਹੋ ਜਾਣਾ। ਅਗਰ ਕੋਈ ਹੁਣ ਸਾ ਕੋਈ ਜਿਸ ਜਿਸ ਕਾਮ ਦੀ ਪੂਰਤੀ ਨਹੀਂ, ਬੰਦੇ 'ਚ ਕ੍ਰੋਧ ਆ, ਤਾਂ ਇਹਦਾ ਮਤਲਬ ਕ੍ਰੋਧ ਦਾ ਚੱਕਰ ਬੰਦ ਹੈ, ਕਾਮ ਦਾ ਵੀ ਬੰਦ ਹੈ। ਜਿਹੜੀ ਜੜ੍ਹ ਹੀ ਬੰਦ ਹੈ। ਵੈਸੇ ਬੇਸਿਕ ਚੀਜ਼ਾਂ ਚੱਲਦੀਆਂ, ਜਿਸ ਲੈਵਲ 'ਚ ਤੁਸੀਂ ਉਹਨੇ ਉਸ ਲੈਵਲ ਤੱਕ ਚੱਲੀ ਜਾਣਾ ਕੰਮ। ਜਿਸ ਬੰਦੇ ਨੇ ਇਸ ਦੁਨੀਆ 'ਚ ਉੱਤੇ ਉੱਠਣਾ, ਉਸ ਬੰਦੇ ਨੂੰ ਆਪਣੀਆਂ ਇਹ ਕਾਮ ਦੀ ਸ਼ਕਤੀ ਨੂੰ ਅੰਡਰਸਟੈਂਡ ਕਰਨਾ ਪੈਣਾ, ਉਹਨੂੰ ਕ੍ਰੀਏਟੀਵਿਟੀ 'ਚ ਬਦਲਣਾ ਪੈਣਾ,
ਕਨਵਰਟ ਬਦਲ।
ਐਨਰਜੀ ਨੂੰ।
ਹਾਂਜੀ,
ਜਿਹੜੀ ਕ੍ਰੋਧ ਹੈ, ਕ੍ਰੋਧ 'ਚ ਕੀ ਹੈ? ਅਸੀਂ ਕ੍ਰੋਧ 'ਚ ਅਸੀਂ ਦੂਜੇ ਦੇ ਉੱਤੇ ਹਾਵੀ ਹੋ ਕੇ ਦੂਜੇ ਨੂੰ ਖਤਮ ਕਰਨਾ ਚਾਹੁੰਦੇ ਹਾਂ। ਉਹਨੂੰ ਕ੍ਰੋਧ ਨੂੰ ਜਿਹੜਾ ਆ ਉਹ ਕਰੁਣਾ 'ਚ ਬਦਲਣਾ ਪੈਣਾ, ਦਇਆ 'ਚ,
ਦਇਆ ਚ।
ਕਿ ਜਿਹੜਾ ਇਹ ਬੰਦਾ ਇਹ ਕਰ ਰਿਹਾ, ਜਦੋਂ ਤੁਹਾਨੂੰ ਸਮਝ ਲੱਗ ਗਈ ਕਿ ਜਾਣ ਕੇ ਨਹੀਂ ਕਰ ਰਿਹਾ, ਉਹਨੂੰ ਗੁੱਸਾ ਆ ਰਿਹਾ ਵੀ ਉਹਦੇ ਬਸ 'ਚ ਹੀ ਨਹੀਂ, ਉਹ ਅਗਨੀ ਐਸੀ ਹੈ, ਉਹ ਫਟ ਰਿਹਾ। ਉਹ ਹੁਣ ਜਦੋਂ ਜਦੋਂ ਕੋਈ ਚੀਜ਼ ਫਟ ਰਹੀ ਹੈ ਤਾਂ ਉਹਨੂੰ ਤੁਸੀਂ ਰੋਕ ਥੋੜ੍ਹੀ ਸਕਦੇ ਹੋ, ਹੁਣ ਤਾਂ ਫਟ ਰਹੀ ਹੈ ਉਹ। ਇਸ ਕਰਕੇ ਉਹ ਕ੍ਰੋਧ ਉੱਠਦੇ ਆ। ਹੁਣ ਜਦੋਂ ਕ੍ਰੋਧ ਹੈ ਜਿਹੜਾ, ਜਦੋਂ ਕ੍ਰੋਧ ਕੀ ਹੈ, ਕਾਮ ਦੀ ਪੂਰਤੀ ਨਹੀਂ ਹੋਈ ਤਾਂ ਕ੍ਰੋਧ ਉੱਠਿਆ। ਹੁਣ ਜਦੋਂ ਜਦੋਂ ਤੁਸੀਂ ਉਸ ਜਗ੍ਹਾ ਦੇ ਉੱਤੇ ਹੋਏ ਆ ਤਾਂ ਫਿਰ ਤੁਸੀਂ ਜਿਹੜਾ ਹੈਗਾ ਉਹ ਜਿਹੜਾ ਅੱਗੇ ਆ ਗਿਆ ਆ ਲੋਭ। ਹੁਣ ਜਿਹੜਾ ਲੋਭ ਹੈ, ਫਿਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਦੁਨੀਆ ਦਾ ਇਕੱਠਾ ਕਰ ਲਈਏ ਸਭ ਕੁਝ। ਉਹ ਉਹਨੂੰ ਬਦਲਣ ਦੇ ਲਈ ਕੀ ਹੈ, ਉਹਦੀ ਵੀ ਕ੍ਰੀਏਟ, ਉਹਨੂੰ ਵੀ ਜਿਹੜਾ ਹੈਗਾ ਟਰਾਂਸਫਰ ਕਰਨਾ ਪੈਣਾ ਆ। ਜਿਹੜਾ ਲੋਭ ਹੈ ਉਹਨੂੰ, ਲਾਲਚ ਨੂੰ, ਉਹਨੂੰ ਤੁਸੀਂ ਵੰਡਣਾ ਦੇ ਵਿੱਚ ਸ਼ੁਰੂ ਕਰੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਜ਼ਰੂਰੀ ਨਹੀਂ ਕਿ ਤੁਸੀਂ ਆਪਣੀ ਦੌਲਤ ਜਾ ਕੇ ਵੰਡਣਾ ਸ਼ੁਰੂ ਕਰ ਦਿਓ। There are so many thing you have, ਤੁਸੀਂ ਵੰਡ ਸਕਦੇ ਆ ਕਿਸੇ ਨੂੰ। ਅੱਛੀ ਜਿਹੜੀ ਚੀਜ਼ ਤੁਹਾਨੂੰ ਪਤਾ ਆ, ਅੱਛੀ ਸੇਧ ਦੇ ਸਕਦੇ ਹੋ, ਵੰਡਣਾ ਹੀ ਹੈ। ਇਹ ਕਈ ਲੋਕੀ ਤਾਂ ਇੱਦਾਂ ਵੀ ਜੇ ਇਹਨੂੰ ਨਾ ਪਤਾ ਲੱਗ ਜਾਵੇ ਜੋ ਮੈਨੂੰ ਪਤਾ, ਆਪਣੇ ਕੋਲ ਬੇਸ਼ੱਕ ਪਏ ਸੜ ਜਾਵੇ ਚੀਜ਼, ਆਪਾਂ ਦੂਜੇ ਨੂੰ ਨਹੀਂ ਦੱਸਣੀ। ਇਸ ਕਰਕੇ ਦੁਨੀਆ ਜਿਹੜੀ ਹੈਗੀ ਆ ਨਾ, ਉਹ ਉਹ ਜੇ ਦੁਨੀਆ ਦੇ ਵਿੱਚ ਤੁਸੀਂ ਤੁਹਾਨੂੰ ਕੁਛ ਅੱਛਾ ਮਿਲਿਆ ਤਾਂ ਕਿਸੇ ਨੇ ਉਹ ਵੰਡਿਆ ਆ ਤਾਂ ਹੀ ਮਿਲਿਆ। ਤੁਸੀਂ ਵੀ ਆਪਣੇ ਕੋਲੋਂ ਵੰਡੋ। ਬਹੁਤ ਸਾਰੇ ਲੋਕ ਇਹ ਦੱਸਣੀ ਨਹੀਂ ਕਿਸੇ ਨੂੰ ਗੱਲ, ਆਪਾਂ ਨੂੰ ਪਤਾ ਲੱਗ ਗਈ, ਫਿਰ ਉਹਨਾਂ ਦੇ ਉਹਨਾਂ ਉਹ ਸੜਨੇ ਸ਼ੁਰੂ ਹੋ ਜਾਂਦੇ ਆ। ਹੁਣ ਆ ਗਿਆ ਅੱਗੇ ਮੋਹ, ਚੌਥਾ ਚੱਕਰ ਹਾਰਟ ਚੱਕਰ। ਹੁਣ ਜਿਹੜਾ ਮੋਹ ਹੈਗਾ ਆ, ਮੋਹ ਦੇ ਵਿੱਚ ਕੀ ਹੈ ਕਿ ਇਹ ਜਿਹੜਾ ਮੈਂ ਨਹੀਂ, ਜੋ ਮੇਰਾ ਆ, ਜਿਹੜਾ ਮੇਰਾ ਉਹ ਮੈਂ ਨਹੀਂ ਤਾਂ ਮੇਰਾ, ਉਹ ਆਪਣੀ ਔਲਾਦ ਹੈ, ਆਪਣੇ ਰਿਲੇਸ਼ਨ ਜਿਹੜੇ ਆ, ਜਿਹੜੇ ਬਣਦੇ ਆ ਇਮੋਸ਼ਨਲ, ਉਹ ਸਾਰੇ ਮੂਨ ਦੇ ਨਾਲ ਆ, ਸਾਡੇ ਮਨ ਦੇ ਨਾਲ ਹੈ। ਹੁਣ ਜਿਹੜਾ ਮੋਹ ਹੈਗਾ ਆ, ਮੋਹ ਦੇ ਵਿੱਚ ਬੰਦਾ ਨਾ ਫਿਰ ਚਾਹੇ ਤੁਹਾਡਾ ਪੁੱਤਰ ਜਿਹੜਾ ਨਾ ਉਹ ਕਿਸੇ ਕਾਬਲ ਨਹੀਂ, ਤੁਸੀਂ ਉਹਨੂੰ ਹੀ ਗੱਦੀ ਤੇ ਬਿਠਾਉਣਾ ਚਾਹੁੰਦੇ ਆ, ਫਿਰ ਉਹ ਵੀ ਸਹੀ ਨਹੀਂ। ਇਸ ਕਰਕੇ ਜਿਹੜਾ ਮੋਹ ਹੈਗਾ ਆ ਨਾ, ਮੋਹ ਤਾਂ ਆ ਕਿ ਅਸੀਂ ਫਿਰ ਦੂਜਿਆਂ ਦੇ ਨਾਲ ਨਫ਼ਰਤ ਕਰ ਰਹੇ ਹਾਂ ਜਾਂ ਦੂਜਿਆਂ ਨੂੰ ਅਸੀਂ ਸਹੀ ਨਹੀਂ ਸਮਝਦੇ, ਜਿਹੜਾ ਆਪਣਾ ਨਿਕੰਮਾ ਆ ਉਹਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ।
ਉਹਦਾ ਤਾਂ ਫਾਇਦਾ ਤਾਂ ਕੋਈ ਦੁਨੀਆ ਸੰਸਾਰ 'ਚ ਵਧੀਆ ਨਹੀਂ ਹੋਣਾ। ਇਸ ਕਰਕੇ ਮੋਹ ਜਦੋਂ ਆਉਂਦਾ ਆ, ਮੋਹ ਨੂੰ ਜਿਹੜਾ ਟਰਾਂਸਫਰ ਕਰਨਾ ਆ, ਉਹਨੂੰ ਪ੍ਰੇਮ 'ਚ ਟਰਾਂਸਫਰ ਕਰਨਾ। ਜਦੋਂ ਸਾਨੂੰ ਪ੍ਰੇਮ ਹੋ ਗਿਆ ਅੱਛੀ ਚੀਜ਼ਾਂ ਨਾਲ ਸਭ ਨਾਲ, ਫਿਰ ਅਸੀਂ ਰਾਈਟ ਬੰਦੇ ਨੂੰ ਪ੍ਰਮੋਟ ਕਰਾਂਗੇ ਨਾ।
ਬਿਲਕੁਲ ਜੀ।
ਜੇ ਸਾਨੂੰ ਪ੍ਰੇਮ ਹੀ ਨਹੀਂ ਸਾਡੇ ਅੰਦਰ ਜਾਗਿਆ ਹਾਲੇ, ਤੇ ਫਿਰ ਫਿਰ ਮੋਹ ਹੈ ਜਿਹੜਾ ਆ, ਉਹ ਪ੍ਰੇਮ 'ਚ ਟਰਾਂਸਫਰ ਚਾਹੀਦਾ। ਫਿਰ ਅੱਗੇ ਜਿਹੜੀ ਜਿਹੜੀ ਆਉਂਦੀ ਆ ਫਿਰ ਹੰਕਾਰ, ਪੰਜਵਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੁਣ ਜਿਹੜਾ ਈਗੋ ਹੈਗੀ ਆ, ਈਗੋ ਕੁਝ ਐਗਜ਼ਿਸਟ ਨਹੀਂ ਕਰਦੀ, ਈਗੋ ਕ੍ਰੀਏਟ ਹੁੰਦੀ ਜਿੰਨੀ ਮਰਜ਼ੀ ਕਰ ਲਓ, ਹਾਂ ਉਹ ਫਿਰ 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 ਜਿੰਨੀ ਮਰਜ਼ੀ ਕਰ ਲਓ, ਉਹ ਹੈ ਨਹੀਂ।
ਵੱਧਦੀ ਰਹਿੰਦੀ, ਵੱਧਦੀ ਰਹਿੰਦੀ, ਵੱਧਦੀ।
ਉਹਦੇ ਫਿਰ ਅੱਗੇ ਸ਼ਾਖਾਵਾਂ ਆ, ਉਹ ਜਿਹੜੀਆਂ ਤੁਹਾਡੇ ਅੰਦਰ ਈਰਸ਼ਾ ਆਉਂਦੀ ਆ, ਫਿਰ ਅਗਨੀ ਉੱਠਦੀ ਆ, ਦਵੇਸ਼ ਜਿਹੜੀ ਆਪਣੇ ਆਪ ਜਲਨ ਸ਼ੁਰੂ ਹੋ ਜਾਂਦੀ, ਉਹ ਜਲਨ ਹੈ ਜਿਹੜੀ, ਉਹ ਵੀ ਜਿਹੜਾ ਜਿਹੜਾ ਇਹ ਇਹ ਖਰਾਬ ਹੈ। ਪਰ ਜੇ ਹੁਣ ਇਹ ਚੀਜ਼ਾਂ ਪੰਜ ਦੇ ਪੰਜ ਚੱਕਰ ਤੁਸੀਂ ਟਰਾਂਸਫਰ ਨਹੀਂ ਕੀਤੇ ਸਮਰਪਣ 'ਚ, ਜਿਹੜਾ ਜਿਹੜੇ ਜਿਹੜਾ ਈਗੋ ਹੈ ਨਾ, ਉਹ ਸਮਰਪਣ ਤੁਹਾਨੂੰ ਆਪਣੇ ਅੰਦਰ ਲਿਆਉਣਾ ਪੈਣਾ ਕਿ ਤੁਹਾਨੂੰ ਜੇ ਕੋਈ ਹੁਣ ਆਪਣੇ ਪਹਿਲਾਂ ਸੋਚੋ ਕੀ ਕਹਿਣ ਲੱਗੇ ਆ, ਕੁਛ ਨਹੀਂ ਹੈਗਾ ਐਡਾ ਆਪਣੇ ਕੋਲ। ਇਹ ਚੀਜ਼ਾਂ ਮੈਂ ਵੀ ਉਹਨਾਂ ਚੋਂ ਲੰਘ ਰਿਹਾ, ਐਸਾ ਨਹੀਂ ਹੈਗਾ ਕਿ ਮੈਂ ਮੈਂ ਵੀ, ਪਰ ਮੈਨੂੰ ਜਦੋਂ ਤੁਹਾਨੂੰ ਇਹ ਪਤਾ ਲੱਗ ਜਾਂਦਾ, ਤੁਸੀਂ ਫਿਰ ਉਹਨੂੰ ਵਾਚ ਕਰਨਾ ਸ਼ੁਰੂ ਕਰ ਦਿੰਦੇ ਆ, ਫਿਰ ਹੌਲੀ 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 ਕੰਟਰੋਲ ਕਰਦੇ। ਫਿਰ ਪਤਾ ਇਹੀ ਲੱਗਦਾ ਕਿ ਜਿਹੜੇ ਸਾਰੇ ਪ੍ਰੋਬਲਮਾਂ ਦੀ ਜੜ੍ਹ ਪਤਾ ਕੌਣ ਹੈ? ਤੁਸੀਂ ਹੈ।
ਅਸੀਂ ਖੁਦ
ਪਹਿਲਾਂ ਤਾਂ ਤੁਸੀਂ ਕਿਸੇ ਦੀ ਮਦਦ ਕਰੋਗੇ ਹਾਰਟ ਦੇ ਨਾਲ ਰਿਲੇਟਡ ਹੋ ਕੇ, ਫਿਰ ਉਹ ਤੁਹਾਨੂੰ ਉਹਦਾ ਰਿਜ਼ਲਟ ਨਹੀਂ ਮਿਲੇਗਾ, ਫਿਰ ਤੁਸੀਂ ਗੁੱਸੇ ਵੀ ਹੋਵੋਗੇ, ਫਿਰ ਤੁਸੀਂ ਈਗੋ 'ਚ ਵੀ ਆਓਗੇ, ਤੁਸੀਂ ਫਿਰ ਲੜਾਈ ਝਗੜਾ ਵੀ ਕਰੋਗੇ, ਕਲੇਸ਼ ਵੀ ਕਰੋਗੇ, ਫਿਰ ਜੋ ਮਰਜ਼ੀ ਕਰੋ। ਇਸ ਕਰਕੇ ਜਿਹੜਾ ਜਿਹੜਾ ਚੱਕਰਾਸ ਹੈਗੇ ਆ, ਇਹਨਾਂ ਨੂੰ ਟਰਾਂਸਫਰ ਕਰਨਾ ਬਹੁਤ ਜ਼ਰੂਰੀ, ਇਹਨਾਂ ਦੀ ਐਨਰਜੀ ਨੂੰ। ਪਹਿਲਾਂ ਐਨਰਜੀ ਨੂੰ ਸਮਝਣਾ ਵੀ ਜ਼ਰੂਰੀ ਹੈ। ਜਦੋਂ ਜਦੋਂ ਤੁਹਾਡੇ 'ਤੇ ਅਟੈਕ ਕਰਦੀ ਹੈ, ਉਦੋਂ ਉਦੋਂ ਇਹਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋ ਵੀ ਇਹ ਇਸ ਵਕਤ ਜਿਹੜੀ ਮੈਂ ਗੱਲ ਕਰ ਰਿਹਾ, ਕਿਹੜੇ ਚੱਕਰਾਂ ਦੀ ਕਰ ਰਿਹਾ, ਕਿਹੜੀ ਐਨਰਜੀ ਔਨ ਹੈ ਜਿਹਨੂੰ ਮੈਂ ਫੂਲ ਬਣਾ ਰਿਹਾ। ਕਹਿਣਾ ਹੈਗਾ ਕੁਛ ਹੋਰ ਪਰ ਮੈਂ ਕਰ ਕੁਛ ਹੋਰ ਰਿਹਾ, ਉਹ ਤੁਹਾਨੂੰ ਤਾਂ ਪਤਾ ਹੀ ਹੈ ਨਾ।
ਕਰ ਕੁਛ।
ਉਹ ਤੁਹਾਡਾ ਹੈਪਨ ਕੀ ਹੁੰਦਾ, ਜਦੋਂ ਤੁਸੀਂ ਕੁਝ ਗਲਤ ਡਿਸੀਜਨ ਲੈਂਦੇ, ਤੁਹਾਡੀ ਬਾਡੀ 'ਚ ਕੁਝ ਕੈਮੀਕਲ ਕ੍ਰੀਏਟ ਹੁੰਦੇ ਆ ਜਿਹੜੇ ਕਿ ਨੈਗੇਟਿਵ ਨੇ, ਨੈਗੇਟਿਵ ਨੂੰ ਹੀ ਪੈਦਾ ਕਰਨਾ, ਉਹ ਨੈਗੇਟਿਵਿਟੀ ਵੱਧਦੀ ਆ। ਫਿਰ ਤੁਸੀਂ ਜਦੋਂ ਇੱਕ ਵਾਰੀ ਉਸ ਨੈਗੇਟਿਵਿਟੀ ਨਾਲ ਤੁਰ ਪੈਂਦੇ ਹੋ, ਤੁਹਾਨੂੰ ਮੁੜਨ ਨਹੀਂ ਦਿੰਦੀ। ਸੋ ਇਸ ਕਰਕੇ ਇਹ ਜਿਹੜੀ ਗੱਲ ਵਾਪਸ ਫੇਰ ਆ ਵੀ ਜਿਹੜੇ ਜਿਹੜਾ ਜਿਹੜੇ ਗ੍ਰਹਿ ਹੈਗੇ ਆ ਸੱਤ ਦੇ ਸੱਤ, ਉਹ ਸਾਡੇ ਸਾਡੇ ਅੰਦਰ ਹੀ ਹੈ। ਸੱਤ ਹੀ ਰੰਗ ਹੈ,
ਹਾਂਜੀ।
ਸੱਤ ਹੀ ਸੁਰ ਹੈਗੇ ਆ।
ਬਿਲਕੁਲ ਜੀ।
ਉਹ ਐਨਰਜੀ ਕੱਲੇ ਕੱਲੇ ਜਿਹੜਾ ਸਾਡਾ ਚੱਕਰਾ ਆ, ਜਿਹੜਾ ਜਿਹੜਾ ਸਾ ਆ, ਉਹ ਮੂਲਾਧਾਰ ਨਾਲ ਰਿਲੇਟਡ ਹੈ, ਸਾ ਸੁਰ।
ਸਾ ਸੁਰ ਤੇ
ਰੇ ਹੈਗਾ ਆ ਸੈਕੰਡ ਚੱਕਰਾ ਦੇ ਨਾਲ ਸਵਾਦਿਸ਼ਟਾਨ।
ਰੇ।
ਗਾ ਹੈਗਾ ਆ ਤੁਹਾਡਾ, ਤੁਸੀਂ ਨਾਭੀ ਚੱਕਰਾ ਤੇ ਆ ਗਏ। ਮਾਂ ਮਾਂ ਦੇ ਨਾਲ ਤਾਲੁਕ ਹੈ।
ਮਾਂ ਦੇ ਨਾਲ। ਹਾਂਜੀ, ਹਾਰਟ ਆਪਣਾ।
ਪਾ ਧਾ ਨੀ ਥਰੋਟ ਚੱਕਰਾ। ਇਹ ਸੱਤ ਚੱਕਰਾਂ ਦੇ ਇਦਾਂ ਹੀ ਸੱਤ ਰੰਗ ਹੈ।
ਹਾਂਜੀ।
ਜਿਹੜਾ ਲੋਅਰ ਐਨਰਜੀ ਦਾ ਰੰਗ ਹੈਗਾ ਆ, ਉਹ ਰੈੱਡ ਹੈ, ਫਿਰ ਔਰੇਂਜ ਹੈ, ਫਿਰ ਯੈਲੋ ਹੈ, ਫਿਰ ਗ੍ਰੀਨ ਹੈ, ਤੇ ਗ੍ਰੀਨ ਤੋਂ ਬਾਅਦ ਫਿਰ ਨੀਲਾ ਆ, ਨੀਲੇ ਤੋਂ ਬਾਅਦ ਜਿਹੜਾ ਹੈਗਾ ਆ ਉਹ ਪਰਪਲ ਹੈ, ਫਿਰ ਅੱਗੇ ਗੋਲਡਨ। ਕੀ ਹੈਗਾ ਆ ਕਿ ਦੇਖੋ, ਜਿਹੜੇ ਰੰਗਾਂ ਦਾ ਚਾਰਟ ਵੀ ਹੈ ਉਹ ਇਹੀ ਹੈ ਨਾ। ਅਗਰ ਤੁਸੀਂ ਜਿਹੜਾ ਹੈਗਾ ਆ ਯੈਲੋ ਤੇ ਲਾਲ ਨੂੰ ਮਿਕਸ ਕਰ ਦਿਓ, ਕੀ ਰੰਗ ਬਣੇਗਾ? ਔਰੇਂਜ।
ਔਰੇਂਜ।
ਅਗਰ ਤੁਸੀਂ ਔਰੇਂਜ ਤੇ ਨੀਲੇ ਨੂੰ ਮਿਕਸ ਕਰ ਦਿਓ, ਹਰਾ ਬਣ ਜਾਏਗਾ।
ਗ੍ਰੀਨ ਬਣ ਜਾਣਾ। ਹਾਂਜੀ।
ਪੀਲੇ ਤੇ ਨੀਲੇ ਨੂੰ।
ਹਾਂਜੀ।
ਉਹੀ ਹੈ ਨਾ, ਸਾਡੇ ਸਾਡੀ ਐਨਰਜੀ ਆਈ ਹੈ ਨਾ। ਸੋ ਇਸ ਕਰਕੇ ਇਹ ਸਾਰਾ ਚੱਕਰਾਸ ਦਾ ਜਿਹੜਾ ਜਦੋਂ ਅੰਡਰਸਟੈਂਡ, ਅਗਰ ਲਾਈਫ ਨੂੰ ਜਿਹੜਾ ਨਾ ਜਦੋਂ ਜਦੋਂ ਸਮਝਣਾ ਆ, ਜਦੋਂ ਤੁਰਨਾ ਆ, ਉਦੋਂ ਤੁਹਾਨੂੰ ਤੁਹਾਡੇ ਅੰਦਰ ਹਿਡਨ ਜਿਹੜੀ ਐਨਰਜੀ ਨੂੰ ਸਮਝਣਾ ਪੈਣਾ। ਠੀਕ ਹੈ ਜੀ।
ਬਹੁਤ ਵੱਡੀਆਂ ਗੱਲਾਂ।
Thank you.
ਬਹੁਤ ਵੱਡੀਆਂ ਗੱਲਾਂ ਜੀ।
Thank you.